ਇੱਕ ਪਾਸੇ ਜਿੱਥੇ Punjab ਅਤੇ ਹੋਰਨਾਂ ਸੂਬਿਆਂ ਦੇ ਵਿੱਚ ਹੜ੍ਹਾਂ ਦਾ ਪਾਣੀ ਆਉਣ ਦੇ ਕਾਰਨ ਤਬਾਹੀ ਮਚੀ ਪਈ ਹੈ, ਉੱਥੇ ਹੀ ਭਾਰਤ ਪਾਕ ਸਰਹੱਦ ਦੇ ਨਾਲ ਲੱਗਦੇ ਰਾਵੀ ਦਰਿਆ ਨੇ ਵੀ ਅਜਨਾਲਾ ਦੇ ਪਿੰਡ ਘੁਮਰਾਏ ਦੀਆਂ ਜ਼ਮੀਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਦੇਖਦੇ ਹੀ ਦੇਖਦੇ ਕਰੀਬ ਪੰਜਾਹ ਏਕੜ ਜ਼ਮੀਨ ਰਾਵੀ ਦਰਿਆ ਦੀ ਢਾਹ ਲੱਗਣ ਦੇ ਕਾਰਨ ਪਾਣੀ ਦੇ ਵਿੱਚ ਵਹਿ ਗਈ, ਜਿਸ ਦੇ ਕਰਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਆਪ ਕਈ ਕਿਲੋਮੀਟਰ ਟਰੈਕਟਰ ਚਲਾ ਕੇ ਮੌਕੇ ਤੇ ਜਾਇਜ਼ਾ ਲੈਣ ਪਹੁੰਚੇ ਅਤੇ ਕਿਸਾਨਾਂ ਨੂੰ ਸਰਕਾਰ ਦੇ ਵੱਲੋਂ ਹਰ ਸੰਭਵ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਰਾਵੀ ਨੇ ਕੁਝ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਜਿਸ ਕਰਕੇ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹਨਾਂ ਨੇ ਕਿਹਾ ਕਿ Punjab ਸਰਕਾਰ ਕਿਸਾਨਾਂ ਦੀ ਹਰ ਸੰਭਵ ਮਦਦ ਕਰੇਗੀ।
ਹਾਂਜੀ ਸਰ, ਅੱਜ ਰਾਵੀ ਦਰਿਆ ਤੇ ਦੇਖ ਰਹੇ ਕਾਫੀ ਢਾਹ ਲੱਗਦੀ, ਕੀ ਦੇਖਣਾ ਕੀ?
ਅੱਜ ਅਸੀਂ ਰਾਵੀ ਦਰਿਆ ਦੇ ਉੱਤੇ ਦੇਖਦੇ ਹਾਂ, ਅਜਨਾਲੇ ਦੇ ਇਹ ਪਿੰਡ ਨੇ ਇੱਥੇ ਰੂੜੇਵਾਲ, ਕਮਰਾ, ਪੰਜਗਰਾਈ। ਕੱਲ੍ਹ ਇਹਨਾਂ ਦੀ ਕਾਲ ਗਈ ਸੀ ਸ਼ਾਮ ਨੂੰ, ਆਪਾਂ ਚੰਡੀਗੜ੍ਹ ਸੀਗੇ, ਕਿ ਪਾਣੀ ਬਹੁਤ ਤੇਜ਼ ਆ ਰਿਹਾ ਤੇ ਢਾਹ ਜਿਹੜੀ ਲੱਗ ਗਈ ਹੈ। ਢਾਹ ਨੇ ਇਹਨਾਂ ਪਿੰਡਾਂ ਦੀ ਸੈਂਕੜੇ ਏਕੜ ਜ਼ਮੀਨ ਜਿਹੜੀ ਹੈ ਖਿੱਚ ਕੇ ਲੈ ਗਿਆ ਦਰਿਆ ਆਪਣੇ ਵਿੱਚ। ਉਹ ਮੈਂ ਦੇਖਣ ਆਇਆ ਸੀਗਾ ਔਰ ਮੈਂ ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੁਹਾਡੇ ਨਾਲ ਹੈ। ਇਹ ਆਪਾਂ ਨੂੰ ਪਤਾ ਕਿ ਕੁਦਰਤ ਦੀ ਕਰੋਪੀ ਉੱਤੇ ਬਹੁਤ ਮੀਂਹ ਪੈ ਰਹੇ ਆ, ਪਰ ਸਰਕਾਰ ਜਿਹੜੀ ਆ ਜੋ ਵੀ ਇਹਦੇ ਵਾਸਤੇ ਸਾਨੂੰ ਪ੍ਰਬੰਧ ਕਰਨਾ ਪਊ। ਮੈਂ ਆਪਣੇ ਮਹਿਕਮੇ ਵਾਲੇ ਨਾਲ ਲੈ ਕੇ ਆਇਆ, ਉਹਨਾਂ ਨੂੰ ਕਿਹਾ ਕਿ ਇਹਦਾ ਸਾਰੇ ਦਾ ਐਸਟੀਮੇਟ ਬਣਾ ਦਿਓ। ਆਪਾਂ ਕੁਝ ਪੈਸੇ ਜਿਹੜੇ Punjab ਸਰਕਾਰ ਕੋਲ ਲਾਵਾਂਗੇ, ਕੁਝ ਪੈਸੇ ਅਸੀਂ ਸੈਂਟਰ ਗੌਰਮੈਂਟ ਨੂੰ ਰਾਵੀ ਦਰਿਆ ਜਿਹੜਾ ਡੈਮੇਜ ਕਰਦਾ ਉਹਦਾ ਐਸਟੀਮੇਟ ਬਣਾ ਕੇ ਦਾਂਗੇ ਕਿ ਸਾਡੀ ਮਦਦ ਕਰੋ ਤਾਂ ਜੋ ਅਸੀਂ ਆਪਣੇ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਚਾ ਸਕੀਏ। ਸੋ ਜਦੋਂ ਹੁਣ ਇਹ ਥੋੜ੍ਹਾ ਪਾਣੀ ਘੱਟ ਹੋ ਜਾਂਦਾ, ਬਰਸਾਤ ਦਾ ਮੌਸਮ ਲੰਘ ਜਾਂਦਾ, ਤੇ ਉਸੇ ਵੇਲੇ ਆਪਾਂ ਕੰਮ ਕਰਨਾ ਸ਼ੁਰੂ ਕਰ ਦਾਂਗੇ। ਉਹ ਜਿੱਥੋਂ ਆਪਾਂ ਪਿੱਛੇ ਆਏ ਹਾਂ ਉਹ ਕੰਮ ਅਸੀਂ ਹੁਣੀ ਕੀਤਾ, ਜਿਸ ਪਾਸੇ ਜਿਹੜੇ ਬੰਨੇ ਉਹ ਕੰਮ ਅਜੇ ਪਿਛਲੇ ਮਹੀਨੇ ਕੀਤਾ।
ਠੀਕ ਹੈ ਜੀ, ਇੱਥੇ ਵੀ ਸਪਰ ਬੰਨੇ ਜਾਣਗੇ
ਇੱਥੇ ਵੀ ਤੋੜ ਹੀ ਜੀ। ਮੈਂ ਇਹਨਾਂ ਨੂੰ ਕਿਹਾ ਤੋੜ ਹੀ, ਅੱਗੇ ਮੈਂ ਡੀ ਸਾਹਿਬ ਨੂੰ ਇੱਕ ਦਿਨ ਨਾਲ ਲੈ ਕੇ ਆਇਆ, ਉਦੋਂ ਮੈਂ ਡੀਸੀ ਗੁਰਦਾਸਪੁਰ ਨੂੰ ਨਾਲ ਲੈ ਕੇ ਆਇਆ ਕਿ ਤੋੜ ਹੀ ਐਸਟੀਮੇਟ ਬਣਾ ਲਓ ਜੀ, ਇਹ ਸਿਆਪਾ ਨਿਬੇੜੀਏ ਆਪਾਂ। ਜਿੱਥੇ ਜਿੱਥੇ ਵੀ ਆਪਣੀ ਹੱਦ ਲੱਗਦੀ ਹੈ ਸਾਰੇ ਪਾਸੇ ਮਤਲਬ ਜਿਹੜੇ ਸਪਰ ਜਿਹੜੇ ਆ ਪੱਥਰ ਦੇ ਬਣਾਏ ਜਾਣ, ਹੋਰ ਇੱਥੇ ਕੋਈ ਹੱਲ ਨਹੀਂ ਗਾ, ਉਹ ਹੀ ਬਣਾਵਾਂਗੇ।
ਸਰ? ਇੱਥੇ ਪੰਜਾਹ ਏਕੜ ਤੋਂ ਵੱਧ ਜਿਹੜੀ ਜ਼ਮੀਨ ਖੁ- ਖੁਰ ਚੁੱਕੀ ਹੈ, ਕੋਈ ਮੁਆਵਜ਼ਾ ਦਿੱਤਾ ਜਾਵੇਗਾ ਸਰਕਾਰ ਵੱਲੋਂ?
ਨਹੀਂ ਦਾਂਗੇ ਸਭ ਕੁਝ। ਕੱਲ੍ਹ ਅਸੀਂ ਕੈਬਨਿਟ ਦੇ ਵਿੱਚ ਵੀ ਇਹ ਗੱਲ ਕੀਤੀ ਸੀਗੀ ਕਿ ਮਤਲਬ ਜਿਹੜਾ ਉੱਧਰ ਵੀ, ਕਿਉਂਕਿ ਘੱਗਰ ਦਰਿਆ ਜਿੱਧਰ ਮਾਨ ਸਾਹਿਬ ਉਹਨਾਂ ਦੇ ਸੰਗਰੂਰ 'ਚ ਸਤਲੁਜ ਦਰਿਆ ਦੇ ਵਿੱਚ ਵੀ ਇੱਦਾਂ ਜ਼ਮੀਨ ਰੁੜ ਗਈ ਹੈ, ਕਿ ਅਸੀਂ ਕਿਹਾ ਕਿ ਇਹਦਾ ਵੀ ਹੱਲ ਕੱਢਿਆ ਜਾਵੇ। ਤੇ ਸੀਐਮ ਸਾਹਿਬ ਨੇ ਕਿਹਾ ਕਿ ਮੈਨੂੰ ਸੈਂਟਰ ਗੌਰਮੈਂਟ ਨਾਲ ਗੱਲ ਕਰ ਲੈਣ ਦਿਓ, ਕਿਉਂਕਿ ਦਰਿਆਵਾਂ ਦਾ ਮਸਲਾ ਜਿਹੜਾ ਉਹ ਸੈਂਟਰ ਗੌਰਮੈਂਟ ਨਾਲ ਜੁੜਿਆ, ਮੈਨੂੰ ਗੱਲ ਕਰ ਲੈਣ ਦਿਓ, ਫਿਰ ਇਹਦਾ ਹੱਲ ਕਰ ਦਿਆਂਗੇ। ਕਿਉਂਕਿ ਮੈਂ ਤਾਂ ਪਹਿਲਾਂ ਵੀ ਇਹ ਮੰਗ ਰੱਖੀ ਹੈ, ਹੁਣ ਨਹੀਂ ਰੱਖੀ, ਮੈਂ ਤਾਂ ਪੰਜ ਛੇ ਮਹੀਨੇ ਪਹਿਲਾਂ ਵੀ ਰੱਖੀ ਕਿ ਜਿਹੜੀ ਦਰਿਆਵਾਂ ਦੇ ਵਿੱਚ ਜ਼ਮੀਨ ਆ ਗਈ ਹੈ ਵੀ ਇਹਦਾ ਵੀ ਮਤਲਬ ਜਿਹੜਾ ਮੁਆਵਜ਼ਾ ਜਿਹੜਾ ਕਿਸਾਨਾਂ ਨੂੰ ਦਿੱਤਾ ਜਾਵੇ, ਕਿਉਂਕਿ ਜ਼ਮੀਨ ਤੇ ਵਾਪਸ ਜ਼ਮੀਨ ਬਣਨੀ ਨਹੀਂ, ਜ਼ਮੀਨ ਤੇ ਗਈ, ਖਤਮ ਹੋ ਗਈ। ਸੋ ਇਸ ਕਰਕੇ ਹਰ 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 ਪੱਖ ਤੋਂ ਆਪਣੇ ਕਿਸਾਨਾਂ ਦੀ, ਆਪਣੇ ਭਰਾਵਾਂ ਦੀ ਕਿਉਂਕਿ ਆਪਣੇ ਭਰਾ ਨੇ ਨਾਲੇ ਇਹਨਾਂ ਵੋਟਾਂ ਪਾ ਕੇ ਆਪਾਂ ਨੂੰ ਬਣਾਇਆ, ਇਹਨਾਂ ਨੂੰ ਆਪਾਂ ਇੱਕ ਮਿੰਟ ਨਹੀਂ ਛੱਡ ਸਕਦੇ ਜੀ। ਕੱਲ ਕਾਲ ਗਈ ਜਿੱਥੇ ਆਪਾਂ ਖਲੋਤੇ ਆ, ਇੱਥੋਂ ਖਲੋਤੇ ਆ ਕਾਲ ਕੀਤੀ ਨਾ, ਇੱਥੋਂ ਖਲੋਤੇ ਨਾ ਮੈਨੂੰ ਕਾਲ ਕੀਤੀ ਜੀ ਕਿ ਸਾਡਾ ਟ੍ਰਾਂਸਫਰ ਸਭ ਕੁਝ ਰੁੜ ਗਿਆ। ਮੈਂ ਕਿਹਾ ਕੋਈ ਨਹੀਂ, ਮੈਂ ਆਇਆ ਜਾਣ ਸਵੇਰੇ। ਅੱਜ ਆਪਾਂ ਇਹਨਾਂ ਕੋ ਆ ਗਏ ਆਪਣੇ ਭਰਾਵਾਂ ਕੋ। ਦੇਖੋ, ਔਖੇ ਟਾਈਮ ਦੇ ਉੱਤੇ ਆਪਾਂ ਨੂੰ ਆਪਣਿਆਂ ਦੇ ਨਾਲ ਖੜਨਾ ਚਾਹੀਦਾ। ਬਾਕੀ ਕੁਦਰਤ ਦਾ ਆਪਣਾ ਉਹਦਾ ਆਪਣਾ ਹਿਸਾਬ ਕਿਤਾਬ ਆ, ਸਾਡਾ ਆਪਣਾ ਹਿਸਾਬ ਕਿਤਾਬ ਆ। ਮੈਂ ਇਹਨਾਂ ਨੂੰ ਵਿਸ਼ਵਾਸ ਵਿਸ਼ਵਾਸ ਦਿਵਾਉਣਾ ਆ ਕਿ ਮੈਂ ਜਾਤੀ ਤੌਰ ਤੇ ਵੀ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੀ।
ਕੀ ਲੱਗਦਾ ਕਿੰਨਾ ਕੁ ਨੁਕਸਾਨ ਹੋ ਗਿਆ ਹੋਊਗਾ ਪੰਜਾਹ ਏਕੜ ਫਸਲ ਡੁੱਬਣ ਨਾਲ?
ਬੜਾ ਅਜੇ ਗੁਰਪ੍ਰੀਤ ਕੀ ਆ ਕਿ ਅਸੀਂ ਕੱਲ੍ਹ ਵੀ ਤੈਅ ਕੀਤਾ ਕਿ ਪੰਦਰਾਂ ਅਗਸਤ ਤੱਕ ਅਸੀਂ ਸਾਰੀ ਗਰਦਾਵਰੀ ਜਿਹੜੀ Punjab ਦੇ ਵਿੱਚ ਕਰਾ ਰਹੇ, ਵਿਸ਼ੇਸ਼ ਵੀ ਦੂਜੀ ਵੀ। ਅਜੇ ਤਾਂ ਆਹ ਦੇਖੋ ਪਤਾ ਹੀ ਨਹੀਂ ਸਵੇਰ ਤੱਕ ਕਿੱਦਾਂ ਇੱਥੇ ਆ ਜੇ, ਸਵੇਰ ਤੱਕ ਕਿੰਨੀ ਰੋੜ ਕੇ ਲੈ ਜੇ। ਸੋ ਨੁਕਸਾਨ ਦਾ ਐਸਟੀਮੇਟ ਅਜੇ ਆਪਾਂ ਜਦੋਂ ਦਰਿਆ ਲੱਥੂਗਾ ਆਪਾਂ ਕਰਾਂਗੇ, ਕਿਉਂਕਿ ਮਤਲਬ ਸੈਂਕੜੇ ਏਕੜ ਜ਼ਮੀਨ ਜਿਹੜੀ ਕਿਸਾਨਾਂ ਦੀ ਚੱਲ ਗਈ ਆ, ਕਿ ਜ਼ਮੀਨ ਦਾ ਜੋ ਭਾਅ ਆ ਉਹ ਵੀ ਬਹੁਤ ਜ਼ਿਆਦਾ, ਤੁਹਾਨੂੰ ਪਤਾ ਅੱਜ ਕੱਲ੍ਹ ਜ਼ਮੀਨ ਲੈਣੀ ਕਿਹੜੀ ਸੌਖੀ ਆ। ਸੋ ਜਿੱਦਾਂ ਵੀ ਹੋਊਗਾ ਆਪਾਂ ਸਾਰਾ ਇਹਦਾ ਐਸਟੀਮੇਟ ਕਰਕੇ ਫਿਰ ਕਿਸਾਨਾਂ ਦੀ ਮਦਦ ਕਰਾਂਗੇ।
ਉੱਥੇ ਇਸ ਮੌਕੇ ਕਿਸਾਨਾਂ ਨੇ ਕਿਹਾ ਕਿ ਰਾਵੀ ਨੇ ਬਹੁਤ ਮਾਰ ਮਾਰੀ ਹੈ, ਕਿਸਾਨਾਂ ਦੀ ਜ਼ਮੀਨ ਖੋਰਾ ਲੱਗ ਕੇ ਰਾਵੀ ਦਰਿਆ ਦੀ ਲਪੇਟ ਦੇ ਵਿੱਚ ਆ ਗਈ ਹੈ ਅਤੇ ਕਿਸਾਨਾਂ ਨੇ ਮੁਆਵਜ਼ੇ ਦੀ ਮੰਗ ਕੀਤੀ ਹੈ।
ਹਾਂਜੀ ਵੀਰ ਜੀ, ਕੀ ਨਾਮ ਹੈ ਤੇ ਕੀ ਮੁਸ਼ਕਲਾਂ ਆ ਰਹੀਆਂ? ਕੀ
ਮੇਰਾ ਨਾਮ ਗੁਰਪ੍ਰਤਾਪ ਸਿੰਘ ਹੈ ਜੀ, ਸਾਡਾ ਪਿੰਡ ਰੂੜੇ ਵਾਲਿਆ ਤੇ ਸਾਡੇ ਪਿੰਡ ਦੀ ਲਗਭਗ ਸੌ ਏਕੜ ਤੋਂ ਵੱਧ ਜਿਹੜੀ ਜ਼ਮੀਨ ਜਿਹੜੀ ਉਹ ਬਰਬਾਦ ਹੋ ਚੁੱਕੀ ਆ। ਇੱਥੇ ਪਪੂਲਰ ਜਿਹੜਾ ਸੀ ਬਿਲਕੁਲ ਤਿਆਰ ਬਰ ਤਿਆਰ ਸੀ, ਵਢਾਉਣ ਦੇ ਕਾਬਲ ਸੀ ਤੇ ਉਹ ਸਾਰਾ ਵਿੱਚ ਜਿਹੜਾ ਉਹ ਰੁੜ ਗਿਆ ਪਾਣੀ ਦੇ ਵਿੱਚ।
ਕਿੰਨਾ ਕੁ ਨੁਕਸਾਨ ਹੋਇਆ ਜ਼ਮੀਨਾਂ ਦਾ?
ਨਕਸੀ ਨੁਕਸਾਨ ਜੀ ਸੌ ਤੋਂ ਪਲੱਸ ਹੀ ਹੈ ਇੱਥੇ ਜਿਹੜੀ ਜ਼ਮੀਨ ਜਿਹੜੀ ਪਾਣੀ ਦੇ ਵਿੱਚ ਜਿਹੜੀ ਰੁੜ ਚੁੱਕੀ ਹੈ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਕਰਦੇ ਆ ਜੀ ਇਹ ਜਿਹੜੀ ਇਹ ਜਿਹੜਾ ਜਿੱਤੋਂ ਮਤਲਬ ਨੁਕਸਾਨ ਹੋ ਰਿਹਾ ਵਾ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਦਾਂ ਦਾ ਨੁਕਸਾਨ ਨਾ ਹੋਵੇ, ਇਸ ਕਰਕੇ ਜਿਹੜੇ ਸਪਰ ਆ ਉਹ ਮੰਤਰੀ ਸਾਹਿਬ ਕਹਿ ਗਏ ਨੇ ਤੇ ਸਾਨੂੰ ਬਹੁਤ ਖੁਸ਼ੀ ਆ ਤੇ ਬਹੁਤ ਉਹਨਾਂ ਤੋਂ ਉਮੀਦ ਆ ਵੀ ਇਹਨਾਂ ਜਿਹੜੇ ਸਪਰ ਬਣਾ ਦੇਣ ਤੇ ਗਾਂਹ ਸਾਡਾ ਜਿਹੜਾ ਨੁਕਸਾਨ ਉਹ ਜਿਹੜਾ ਉਹ ਬਚਾਇਆ ਜਾ ਸਕੇ।
ਹਾਂਜੀ।
ਅਸੀਂ ਅਸੀਂ ਵੇਖੋ ਜੀ, ਅਸੀਂ ਅਠਾਸੀ ਤੋਂ ਲੈ ਕੇ ਇਕਾਨਵੇਂ ਦੇ ਵਿੱਚ ਬਹੁਤ ਸਾਰਾ ਇੱਥੇ ਰਾਵੀ ਦਰਿਆ ਦੇ ਹੜ੍ਹਾਂ ਦਾ ਜਿਹੜਾ ਸੰਤਾਪ ਜਿਹੜਾ ਹੰਢਾਇਆ ਵਾ, ਪਰ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਸਾਨੂੰ ਇਹੋ ਜਿਹਾ ਮੰਤਰੀ ਜਿਹੜਾ ਉਹ ਮਿਲਿਆ ਵਾ ਜਿਨ੍ਹਾਂ ਨੇ ਆ ਕੇ ਸਾਡੇ ਦੁੱਖ ਦਾ ਦੁੱਖ ਦਰਦ ਸਮਝਿਆ ਵਾ ਤੇ ਲਗਭਗ ਦਸ ਕਿਲੋਮੀਟਰ ਤੋਂ ਆ ਕੇ ਅੱਗੇ ਆ ਕੇ ਤੋਂ ਪੈਦਲ ਆ ਕੇ ਤੇ ਦਰਿਆ ਦਾ ਇੱਥੇ ਸਾਡਾ ਜਿਹੜਾ ਦਰਦ ਵੇਖਿਆ ਵਾ। ਤੇ ਜਿਹੜੇ ਲੋਕ ਇਹ ਸਮਝਦੇ ਸੀ ਨਾ ਵੀ ਬਦਲਾਅ ਆਊਗਾ, ਉਹ ਅੱਜ ਮੇਰੇ ਹਿਸਾਬ ਨਾਲ ਪੂਰਾ ਉਹ ਸਮਝ ਗਏ ਹੋਣਗੇ ਵੀ ਸ਼ਾਇਦ ਜਿਹੜਾ ਬਦਲਾਅ ਇਹੋ ਹੀ ਇਹੋ ਬਦਲਾਅ ਹੀ ਜਿਹੜਾ ਆਪਾਂ ਆਮ ਲੋਕਾਂ ਦੇ ਦੁੱਖ ਦਰਦ ਦੇ ਵਿੱਚ ਜਾ ਕੇ ਉਹਨਾਂ ਦੇ ਸ਼ਰੀਕ ਹੋ ਗਏ ਆ ਜੀ।
ਹਾਂਜੀ ਭਾਜੀ, ਕੀ ਨਾਮ ਹੈ ਤੇ ਕੀ ਮੁਸ਼ਕਲ ਆ ਰਹੀ ਦਰਿਆ ਦਾ ਤੁਹਾਨੂੰ?
ਮੇਰਾ ਨਾਮ ਜਸਵਿੰਦਰ ਸਿੰਘ ਆ, ਪਿੰਡ ਮੇਰਾ ਘਮਰਾ ਵਾ ਤੇ ਇੱਥੇ ਮੇਰਾ ਪਪੂਲਰ ਸੀ ਤੇ ਕੁਝ ਮੇਰੇ ਗੰਨੇ ਦੀ ਫਸਲ ਸੀ ਤੇ ਮੱਕੀ ਦੀ ਫਸਲ ਸੀ ਤੇ ਉਹ ਪਾਣੀ ਦੇ ਨਾਲ ਸਾਰੀ ਬਰਬਾਦ ਹੋ ਗਈ ਆ ਤੇ ਰੁੜ ਕੇ ਚਲੀ ਗਈ ਆ ਸਾਰੀ ਵਿੱਚ। ਤਿੰਨ ਏਕੜ ਮੇਰੀ ਜ਼ਮੀਨ ਸੀ ਤੇ ਦੋ ਏਕੜ ਮੇਰੀ ਨਾਲ ਲੱਗਦੇ ਬੰਦੇ ਦੀ, ਪੰਜ ਏਕੜ ਮੇਰੀ ਗਈ ਆ। ਤਕਰੀਬਨ ਇੱਥੇ ਪੰਜਾਹ ਸੱਠ ਏਕੜ ਜ਼ਮੀਨ ਜਿਹੜੀ ਬਰਬਾਦ ਹੋ ਗਈ ਹੈ ਸਾਰੇ ਕਿਸਾਨਾਂ ਦੀ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਦਾ ਕੋਈ ਮਤਲਬ ਅੰਦਾਜ਼ਾ ਨਹੀਂ ਲਾ ਸਕਦੇ।
ਅਜੇ ਵੀ ਰੁੜ ਰਿਹਾ ਦਰਿਆ ਦੇ?
ਹਾਂਜੀ, ਹਜੇ ਵੀ ਕੰਮ ਚੱਲਣ ਨਹੀਂ ਦਿਆ ਜੀ ਗਾੜੀ।
ਅੱਜ
ਮੈਂ ਨਾ ਕੱਲ੍ਹ ਅਸੀਂ ਇਸੇ ਟਾਈਮ ਤੇ ਟਰਾਂਸਫਾਰਮ ਲਾਉਂਦੇ ਹਾਂ ਤੇ ਇੱਥੋਂ ਅਸੀਂ ਕਾਲ ਕੀਤੀ ਮੰਤਰੀ ਸਾਹਿਬ ਰਾਤ ਨੂੰ ਦਸ ਵਜੇ, ਉਸੇ ਵੇਲੇ ਇਹਨਾਂ ਨੇ ਕਾਲ ਚੁੱਕੀ ਤੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਸਵੇਰੇ ਤੁਹਾਡੇ ਕੋਲ ਪਹੁੰਚਾਂਗੇ, ਤੇ ਪਹੁੰਚ ਕੇ ਸਾਹੀਂ ਬਹੁਤ ਸਾਡੇ ਨਾਲ ਹੌਸਲਾ ਅਫਜ਼ਾਈ ਕੀਤੀ। ਅਸੀਂ ਬਹੁਤ ਬਹੁਤ ਇਹਨਾਂ ਧੰਨਵਾਦੀ ਹਾਂ।
ਪਹਿਲਾਂ ਕਦੀ ਕੋਈ ਆਇਆ ਇੱਥੇ ਮੰਤਰੀ?
ਪਹਿਲਾਂ ਕੋਈ ਮੰਤਰੀ ਅੱਜ ਤੱਕ ਇੱਧਰ ਆਇਆ ਹੀ ਨਹੀਂ ਗਾ, ਨਾ ਕੋਈ ਪਹੁੰਚਿਆ ਹੀ ਆ। ਪਹਿਲਾ ਮੰਤਰੀ ਆ ਜਿਹੜਾ ਸਾਡੇ ਮਤਲਬ ਆਣ ਕੇ ਖੇਤਾਂ ਦੇ ਵਿੱਚ ਇਕੱਲੀ ਇਕੱਲਾ ਆਣ ਕੇ ਨੁਕਸਾਨ ਵੇਖਦਾ। ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਮੰਤਰੀ ਸਾਹਿਬ ਦੇ। ਮੰਗ ਬਸ ਇਹੋ ਹੀ ਕਰਦੇ ਹਾਂ ਵੀ ਸਾਡੇ ਦਰਿਆ ਨੂੰ ਜੋ ਵੀ ਆ ਪੱਥਰ ਲਾ ਕੇ।
S M Z news ਦੇ ਲਈ ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।